ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਪਿੰਡ ਉਪਲੀ, ਤਹਿਸੀਲ ਤੇ ਜ਼ਿਲ੍ਹਾ ਆ ਗਿਆ ਸੱਜਣੋ ਸੰਗਰੂਰ, ਕਿਉਂਕਿ ਸੰਗਰੂਰ ਸ਼ਹਿਰ ਦੇ ਜੇ ਗੱਲਬਾਤ ਕਰ ਲਈਏ ਨਾ, ਉਪਲੀ ਨੇੜੇ ਹੀ ਰਹਿ ਜਾਂਦਾ, ਚਾਰ ਕਿਲੋਮੀਟਰ ਦੀ ਦੂਰੀ ਤੇ ਆ। ਗਾਵਾਂ ਦਿਖਾਵਾਂਗੇ ਵੱਡੀਆਂ ਚਾਰ, ਇੱਕ ਐਚ ਐਫ ਵੱਛੀ ਦਿਖਾਵਾਂਗੇ ਚੰਗੀ ਕੁਆਲਿਟੀ ਦੀ, ਦੋ ਦਿਖਾਵਾਂਗੇ ਜਰਸੀ, ਇੱਕ girlandocow। ਦੋ ਜਰਸੀ ਬਾਈ ਕਹਿੰਦਾ ਜੇ ਕੋਈ ਇਕੱਠੀਆਂ ਲੈਂਦਾ ਸੱਜਣ ਤੇ ਨਾਲ ਐਚ ਐਫ ਵੱਛੀ ਫ੍ਰੀ ਆ। ਤੇ ਬਾਕੀ ਗੱਲਬਾਤ ਤੁਹਾਡੀ ਰਾਜੂ ਨਾਲ ਕਰਾ ਦੇਣਾ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ ਤੇ ਇਦਾਂ ਦੇ ਤੋਹਫੇ ਦਿਖਾਵਾਂਗੇ, ਜਿਵੇਂ ਤੁਹਾਨੂੰ ਮੈਂ girlandocow 'ਚ ਪੈਂਦੀ ਵੱਛੀ ਦਿਖਾਈ ਆ, ਸੁਭਾਅ ਦੀ ਬਿਲਕੁਲ ਠੰਡੀ ਸੀਲ ਹੈ। ਹੋਰ ਰਾਜੂ ਕਿਵੇਂ ਆ?
ਵਧੀਆ ਵੀਰੇ, ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ? ਕਿਵੇਂ ਚੱਲਦਾ ਕੰਮ? ਆ ਜਾਏਗਾ ਲੋਟ ਕਰਦੀ ਸ਼ੁਰੂ ਤੋਂ ਤੋਰ ਬਾਈ ਖੋਲ ਕੇ ਇਹਨੂੰ।
ਵਧੀਆ ਚੱਲਦਾ ਵੀਰੇ, ਲੋਟ ਆ ਬਾਈ, ਕਰ ਦੋ ਜੀ।
ਸੂਆ ਕਿਹੜਾ ਇਹਦਾ?
ਸੂਆ ਦੂਜਾ ਵੀਰੇ, ਬਸ ਤਿਆਰੀ ਤੇ ਇੱਕ ਦੋ ਦਿਨ ਲੈ ਜੂ ਵੀਰੇ।
ਕਿੰਨੇ ਕੁ ਦਿਨ ਕੱਢੂ? ਤੇ ਆਰਡਰ ਰੱਖਦੀ ਆ ਸੋਹਣਾ ਪੂਰਾ ਫਿਕਸ ਹਨਾ?
ਹਾਂ ਵੀਰੇ, ਠੰਡੀ ਸੀਲ ਬਹੁਤ ਆ,
ਆਰਡਰ ਰੱਖਦੀ ਆ ਸੱਜਣੋਂ ਫਿਕਸ ਤੇ ਥਣ ਦਾ ਸਾਈਜ਼ ਆ ਨਾ ਜਿਹੜਾ ਉਹਦਾ, ਐਂ ਗੱਲਬਾਤ ਕਰ ਲਈਏ ਮੱਝਾਂ ਨਾਲ ਦਾ ਹੀ ਲੱਗਿਆ, ਜਿਵੇਂ ਦੋ ਢਾਈ ਲੱਖ ਵਾਲੀ ਮੱਝ ਨੂੰ ਲੱਗਿਆ ਹੁੰਦਾ। ਇਹ ਪੈਂਦੀ ਆ girlandocow ਕ੍ਰੋਸ ਦੇ ਵਿੱਚ ਪੈਂਦੀ ਆ, ਜੇ ਆਪਾਂ ਕਹਿ ਲਈਏ ਸੌ ਦੀਆਂ ਸੌ ਤਾਂ ਇੰਡੀਆ 'ਚ ਮੇਰਾ ਖਿਆਲ ਆ ਦੋ ਚਾਰ ਹੀ ਹੋਣੀਆਂ, ਬਾਕੀ ਜ਼ਿਆਦੇ ਲੱਛਣ girlandocow ਵਾਲੇ ਨੇ ਇਹਦੇ। ਚਮਕ ਵੀ ਚੰਗੀ ਆ ਬਾਡੀ 'ਚ, ਕੇਰਾਂ ਹੋਰ ਘੁਮਾ ਦੇ ਰਾਜੂ ਇੱਥੋਂ। ਆਰਡਰ ਵੀ ਫੁੱਲ ਸਾਈਜ਼ 'ਚ ਹੀ ਰੱਖਦੀ ਆ, ਰੱਖਦੀ ਆ ਨਾਲ ਲੱਗਵਾ ਫਿਕਸ ਆਰਡਰ।
ਠੰਡੀ ਸੀਲ ਬਹੁਤ ਆ ਬਾਈ ਯਾਰ।
ਤੇ ਇੱਥੇ ਰੋਕ ਲਾ ਮਾੜੀ ਜੀ। ਤੇ ਜਿਹੜਾ ਥਣ ਲੱਗਿਆ, ਥਣ ਦਿਖਾ ਦੀ ਗਰੀ ਨੇੜੇ ਲਾ ਕੇ ਸਮਾਰ ਕੇ।
ਲੈ
ਥਣ ਲੱਗਿਆ ਇਹਨੂੰ ਮੱਝਾਂ ਨਾਲ ਦਾ, ਸੁਭਾਅ ਦੀ ਠੰਡੀ ਸੀਲ ਆ ਜਮਾ, ਜਿਵੇਂ ਮਰਜ਼ੀ ਚੇਪਾ ਲਾ ਦੇ, ਠੰਡੀ ਆ ਗਈ ਬਿਲਕੁਲ।
ਆ ਮੁੱਠੀ ਵਾਲਾ ਖਾਣਾ ਯਾਰ ਬਾਈ।
ਤੇ ਆਲੇ ਦੁਆਲਿਓਂ ਦਿਖਾ ਦੇ ਐਨ ਸਮਾਰ ਕੇ। ਤੇ ਸ਼ਕੀਨ ਵੀ ਫੁੱਲ ਆ ਗਈ ਤੇ ਸੂਆ ਵੀ ਆ ਗਈ ਜੈਨੂਅਨ ਦੂਜਾ। ਤੇ ਸੁਭਾਅ ਜਿਵੇਂ ਰਾਜੂ ਨੇ ਦੱਸਿਆ, ਕਹਿੰਦਾ ਦੋਏ ਪਾਸੇ ਬਹਿ ਜੇ, ਜਿਵੇਂ ਮਰਜ਼ੀ ਥਣ ਥਣ ਖਿੱਚੀ ਜਾ, ਕੋਈ ਸਮੱਸਿਆ ਨਹੀਂ ਹੈਗੀ ਇਹਦੀ।
ਸਟਾਰਟਿੰਗ ਹੀ ਦੇਖ ਲੈ ਬਾਈ ਯਾਰ ਗੁਰੀ ਕਿੱਥੋਂ ਇਹਦੀ।
ਦੁੱਧ ਕਿੰਨਾ ਕੁ ਪਾ ਸਕਦੇ ਆ ਰਾਜੂ? ਲੈ ਚੱਲ।
ਦੁੱਧ ਬਈ ਵੀਹ ਕਿਲੋ ਦੁੱਧ ਦੇ ਦੂ ਵੱਛੀ।
ਤੇ ਬਾਕੀ ਸ਼ੇਪ ਸੋਹਣੀ ਰੱਖਦੀ ਆਰਡਰ ਦੀ ਹਨਾ, ਸ਼ੇਪ ਰੱਖਦੀ ਆ ਸੋਹਣੀ।
ਹਾਂ ਬਾਈ,
ਤੇ ਇਹਦਾ ਜਿਹੜਾ ਦੁੱਧ ਆ, ਦੁੱਧ ਵੀ ਮੱਝਾਂ ਦੇ ਏੜ ਗੇੜੀ ਹੋਊਗਾ। ਤੇ ਬਾਕੀ ਜਿਵੇਂ ਜਿਹੜੀ ਇਹ ਨਸਲ ਆ, ਇਹ ਨਸਲ ਗਰਮੀ ਗੁਰਮੀ ਨਹੀਂ ਮੰਨਦੀ ਜ਼ਿਆਦੇ, ਗਰਮੀ ਜ਼ਿਆਦੇ ਨਹੀਂ ਮੰਨਦੀ, ਦੁੱਧ ਚੰਗਾ ਪਾ ਦੂਗੀ। ਤੇ ਅੱਗੇ ਬੱਚੇ ਲੈਣੇ ਨੇ ਕਿਸੇ ਭਰਾ ਨੇ, ਬੱਚੇ ਵੀ ਚੰਗੇ ਪਾ ਦੂ। girlandocow ਦਾ ਪਿਓਰ ਸੀਮਨ ਲਾ ਦੋਗੇ ਜੇ, ਪਿਓਰ ਬੱਚਾ ਪਾ ਸਕਦੀ ਹੈ girlandocow ਦਾ।
ਹਾਂ ਵੀਰੇ।
ਪੈਸੇ ਰਾਜੂ ਕਿੰਨੇ ਲਵਾਂਗੇ ਇਹਦੇ?
ਮੁੱਲ ਪਚੱਤਰ ਕਰਾ ਲਓ, ਸੱਤਰ ਕਰਾ ਲਓ ਬਾਈ, ਤਿੰਨ ਘੱਟ ਸੱਤਰ ਦੀ ਦੇ ਦਾਂਗੇ।
ਹਾਂਜੀ, ਸਤਾਹਠ ਦੀ ਆਫਰ ਹੀ ਲਾਉਣੀਆਂ ਨੇ ਅੱਜ।
ਸਤਾਹਠ ਦੀ ਆਫਰ ਹੀ ਆ ਵੀਰੇ,
ਰਾਜੂ ਕਹਿੰਦਾ ਆਫਰ ਹੀ ਲਾਉਣੀਆਂ ਨੇ। ਇਹ ਵੱਛੀ ਦੇਵਾਂਗੇ ਸਤਾਹਠ ਹਜ਼ਾਰ ਦੀ। ਤੇ ਨਾਲ ਵਾਲੀ ਤੇ ਮਾਰਦੇ ਗਹਿਰੀ ਕੈਮਰਾ, ਤਾਂ ਆ ਗਈ ਫੁੱਲ ਵੱਡੀ ਹਨਾ, ਸਮੁੰਦਰੀ ਜਹਾਜ਼ ਜਿੱਡੀ ਆ ਗਈ ਇਹ ਤਾਂ।
ਫੁੱਲ ਵੱਡੀ ਆ ਬਾਈ ਯਾਰ। ਹਾਂ ਬਾਈ,
ਤੋਰ ਖੋਲ ਕੇ। ਇਹ ਆ ਗਈ ਮੇਰਾ ਖਿਆਲ ਐਚ ਐਫ ਚ ਹਨਾ, ਇਹ ਆ ਗਈ ਐਚ ਐਫ ਕ੍ਰੋਸ ਚ।
ਐਚ ਐਫ ਕ੍ਰਾਸ ਬਾਈ।
ਕੱਦ ਆ ਗਿਆ ਫੁੱਲ ਵੱਡਾ ਤੇ ਥਣ ਦਾ ਸਾਈਜ਼ ਆ ਜਿਹੜਾ ਯਾਰ ਇਹਦਾ ਵੀ ਬਾ ਕਮਾਲ ਹੀ ਆ। ਥਣ ਦਾ ਸਾਈਜ਼ ਤਕਰੀਬਨ ਜਿੰਨੇ ਕੁ ਪਸ਼ੂ ਬਾਈ ਕੋਲੋਂ ਦਿਖਾਊਂਗਾ ਸਾਰਿਆਂ ਦੇ ਟੌਪ 'ਚ ਹੀ ਨੇ। ਇਹਦਾ ਸੂਆ ਰਾਜੂ ਕਿਹੜਾ,
ਦੂਜਾ ਸੂਆ ਬਾਈ ਗੁਰੀ ਇਹਦਾ, ਲੈ ਜੂ ਦਸ ਦਿਨ ਲੈ ਜੂ ਬਾਈ ਯਾਰ।
ਕਿੰਨੇ ਦਿਨ ਕੱਢੂਗੀ? ਤੇ ਆ ਗਈ ਫੁੱਲ ਵੱਡੇ ਕੱਦ ਚ ਨਾ, ਇੱਥੋਂ ਕਰੀ ਲੰਬਾਈ ਦਿਖਾ ਦੀ ਇਹਦੀ।
ਫੁੱਲ ਵੱਡੀ ਬਾਈ, ਨਾੜਾ ਨੂੜਾ ਵੀ ਬਹੁਤ ਨੇ ਲੇਵੇ ਤੇ ਦੇਖੀ ਬਾਈ।
ਇਹ ਇੱਥੇ ਰੋਕ ਲਾ, ਇੱਥੋਂ ਵਿਊ ਕਰਕੇ ਦਿਖਾ ਦੀ, ਥੋੜਾ ਜਿਹਾ ਡਰਦੀ ਆ, ਦੂਰ ਤੋਂ ਦਿਖਾ ਦੀ। ਨਾੜਾਂ ਨੂੜਾਂ ਵੀ ਆਰਡਰ ਤੇ ਚੰਗੀਆਂ ਨੇ, ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਲੈ ਚੱਲ ਕੇ ਰੱਖ ਦੇ ਹੋਰ। ਇਹ ਆ ਗਈ ਐਚ ਐਫ ਕ੍ਰੋਸ ਦੇ ਵਿੱਚ ਤੇ ਦੁੱਧ ਵਾਲਾ ਪੈਪ ਵੀ ਚੰਗਾ ਜਾਂਦਾ। ਕਿੰਨੇ ਕਿੰਨੇ ਦਿਨ ਦੱਸੇ ਨੇ ਪੈਂਡਿੰਗ ਇਹਦੇ?
ਸਤਾਈ ਅਠਾਈ ਕਿਲੋ ਦੁੱਧ ਦੇ ਦੂ ਬਾਈ ਗੁਰੀ, ਦਸ ਦਿਨ ਪਏ ਨੇ ਬਾਈ ਇਹਦੇ,
ਦਸ ਦਿਨ, ਪੱਚੀ ਪਲੱਸ ਚੱਲ ਜੂ।
ਪੱਚੀ ਪਲੱਸ ਬਾਈ।
ਘੁਮਾ ਲਿਆ ਬਾਈ, ਥਣਾ ਥੁਣਾ ਦੀ ਓਟ ਤੇ ਭੇਜ ਦਾਂਗੇ ਹੁਣ।
ਭੇਜ ਦਾਂਗੇ ਵੀਰੇ।
ਪੈਸੇ ਕਿੰਨੇ ਲਵਾਂਗੇ ਅੱਜ?
ਇਹਦਾ ਮੁੱਲ ਤਾਂ ਚਾਹੇ ਦੀ ਨੱਬੇ ਕਰਾਈ ਚੱਲ ਬਾਈ ਯਾਰ, ਚਾਹੇ ਪਚਾਸੀ,
ਠੀਕ ਹੈ, ਫਿਕਸ ਜੀ ਕਰਦੀ ਕੰਮ ਜਮੀ।
ਪਚੱਤਰ ਹਜ਼ਾਰ ਦੀ ਬੈਠ ਦਵਾਂਗੇ ਆਪਾਂ ਬਾਈ।
ਪਚੱਤਰ ਦੀ ਆਉਣ।
ਹਾਂ,
ਇਹਦੇ 'ਚ ਵੀ ਨਾ ਕੋਈ ਯਾਰ ਭਰਾ ਕਮੈਂਟ ਕਰ ਦਿਓ ਵੀ ਇਹਦਾ ਰੇਟ ਤੇਜ਼ ਆ। ਪਹਿਲਾਂ ਮਾਰਕੀਟ 'ਚ ਜਿਵੇਂ ਚੀਨੀ ਵਾਲਾ ਕਹਿੰਦਾ ਹੁੰਦਾ ਵੀ ਗੇੜਾ ਮਾਰ ਕੇ ਆਇਓ, ਫੇਰ ਬਾਈ ਕਹਿੰਦਾ ਗਾਵਾਂ ਲੈਣ ਆਇਓ।
ਗੇੜਾ ਮਾਰ ਕੇ ਆ ਜੇ ਬਈ ਯਾਰ ਆਪ ਸਾਰੇ।
ਅਗਲੇ ਬੰਨੇ ਲਿਆ, ਇੱਧਰਲੇ ਬੰਨੇ ਇੱਥੋਂ ਦਿਖਾ ਦੇ ਨਾੜਾ ਨੂੜਾ ਆਰਡਰ ਤੇ, ਤੇ ਦਿਖਾ ਦੀ ਵਿਊ ਕਰਕੇ, ਥਣ ਦਾ ਸਾਈਜ਼ ਵੀ ਦਿਖਾ ਦੀ। ਤੇ ਦਿਨ ਜਿਵੇਂ ਬਾਈ ਨੇ ਦੱਸਿਆ ਵੀ ਪੈਂਡਿੰਗ ਪਏ ਨੇ, ਕੁਆਲਿਟੀ ਬੋਲਦੀ ਆ ਆਪਾਂ ਨੂੰ ਜ਼ਿਆਦਾ ਇਹਨਾਂ ਦੀ, ਆਪਾਂ ਕਹਿ ਸਕਦੇ ਆ ਵੀ ਜ਼ਿਆਦਾ ਸਪਲਾਈ ਬੋਲਣ ਦੀ ਲੋੜ ਨਹੀਂ ਹੈ ਨਾ।
ਸਹੀ ਗੱਲ ਆ ਬਾਈ।
ਕੱਦ ਕਾਠ ਵਾਲੇ ਮਾਮਲੇ ਦੀ ਗੱਲ ਕਰ ਲਈਏ, ਲੰਬਾਈ ਲੰਬੂਈ ਵਾਲੇ ਦੀ ਕਰ ਲਈਏ,
ਬੰਦਾ ਯਾਰ ਬਾਈ ਦਸ ਪਿੰਡ ਘੁੰਮ ਕੇ ਆ ਜੇ ਆਪਣੇ ਲਵੇ, ਜੇ ਬੰਦੇ ਨੇ ਫਿਰ ਵੀ ਆ ਕੇ ਕਹਿਤਾ ਰੇਟ ਜ਼ਿਆਦਾ ਹੈ, ਬਾਹਰੋਂ ਗਾਂ ਨਹੀਂ ਲੈ ਸਕਦਾ ਬੰਦਾ।
ਠੀਕ ਹੈ। ਐਡੀ ਗਾਂ ਪਹਿਲਾਂ ਤੁਸੀਂ ਚੈੱਕ ਕਰਿਓ ਵੀ ਐਡੀਆਂ ਐਡੀਆਂ ਗਾਵਾਂ ਦਾ ਮਾਰਕੀਟ ਦਾ ਕੀ ਰੇਟ ਆ।
ਹਾਂ, ਲੱਖ ਲੱਖ ਮੰਗੀ ਜਾਂਦੇ ਨੇ ਬਈ, ਨੱਬੇ ਨੱਬੇ ਹਜ਼ਾਰ, ਪਚੱਤਰ ਦੀ ਦੇਣੀ ਆ ਬਈ।
ਆਪਾਂ ਕਿੰਨੇ ਦੱਸਿਆ ਫਿਕਸ ਇਹ? ਪਚੱਤਰ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੇ ਜੋੜਾ ਲੈਣਾ ਹੋਇਆ ਕਿਸੇ ਨੇ।
ਜੋੜੇ ਚ ਉਹੋ ਜਿਹਾ ਮਾਨਤਾਨ ਕਰ ਦਾਂਗੇ ਬਈ,
ਆ ਜੋੜਿਆਂ ਚੋਂ ਮਾਨਤਾਨ ਹੋ ਜਾਊਗਾ। ਬਾਕੀ ਇੱਕ ਗੱਲ ਹੋਰ ਦੱਸ ਦਣਾ, ਜੇ ਰਾਜੂ ਕਿਸੇ ਨੇ ਸਾਰਾ ਲਾਟ ਹੀ ਲੈਣਾ, ਸਾਰੇ ਦਾ ਕੀ ਭਾਅ ਰਹੂ ਫਿਰ?
ਸਾਰਾ ਲਾਟ ਵੀ ਦੇ ਦਾਂਗੇ ਬਈ ਯਾਰ। ਬਾਈ ਐਸ ਨੂੰ ਹੀ ਦਵਾਂਗੇ ਬਈ ਆਪਾਂ ਪੈਂਹਠ ਹਜ਼ਾਰ ਦੇ ਭਾਅ ਨੂੰ, ਪਚੱਤਰ ਵਾਲੀ ਵੀ ਬਈ, ਸਾਰੀਆਂ ਬਈ, ਸਾਰੀਆਂ A to Z ਆ।
ਆ ਪਚੱਤਰ ਵਾਲੀ ਵੀ ਵਿੱਚ ਹੀ ਪਾ ਦਾਂਗੇ ਪੈਂਟ ਦੇ, ਪਰ ਬਾਅਦ ਚੋਂ ਨਾ ਕਹਦੀ ਮੈਨੂੰ ਘਾਟਾ ਪੈ ਗਿਆ।
ਸੌ ਘੱਟ ਨਹੀਂ ਲੈਣਾ, ਪਰ ਆਪਾਂ ਪੈਂਹਠ ਚੋਂ ਮਾਨਤਾਨ ਕਰਾਂਗੇ ਛੋੜ ਛੋੜ ਵਾਲੀ
ਮੈਂ ਕਿਹਾ ਬਾਅਦ ਚੋਂ ਨਾ ਕਹਦੀ ਵੀ ਮੈਨੂੰ ਘਾਟਾ ਪੈਂਦਾ, ਮੈਂ ਆਹ ਰੱਖੂੰਗਾ ਦੰਦਾ ਨਹੀਂ।
ਬਾਈ। ਕਿਸੇ ਨੂੰ ਨਹੀਂ ਕਹਿੰਦਾ, ਪਰ ਛੋੜ ਕਰੂੰਗਾ ਪੈਂਹਠ ਹਜ਼ਾਰ ਦੇ ਹਿਸਾਬ ਨਾਲ ਜਿਹੜਾ ਲਾਟ ਲਊਗਾ।
ਠੀਕ ਹੈ।
ਕੱਲ ਨੂੰ ਕੋਈ ਵੀਰ ਆ ਕੇ ਕਹਿਣ ਲੱਗ ਜੇ ਬਾਹਠ ਦੇ ਲੈ ਲੈ, ਤੇਰੇ ਰੇਟ ਲੈ ਲੈ, ਪੈਂਹਠ ਹੀ ਲਵਾਂਗੇ, ਛੋੜ ਆਪਦੀ ਮਰਜ਼ੀ ਨਾਲ।
ਕਿੰਨੇ ਜਾਨਵਰ ਨੇ ਲਾਟ ਦਾ ਮੈਂ ਤੁਹਾਨੂੰ ਤਾਂ ਪੁੱਛ ਕੇ ਦੱਸਿਆ ਵੀ ਆਹ ਗਾਂ ਬਾਈ ਕਹਿੰਦਾ ਪਚੱਤਰ ਦੀ ਦੇਣੀ ਹੈ, ਦਸ ਤਾਂ ਤੁਹਾਡਾ ਇਹ ਝੂਟ ਜੂਗਾ। ਬਾਕੀ ਲਾਟ ਆ ਸਾਰੇ ਹੀ ਚੰਗਾ ਸਾਫ ਸੁਥਰਾ। ਤੇ ਹੁਣ ਮਾਰ ਗਿਆ ਜੀ ਤਿੰਨ ਨੰਬਰ ਵਾਲੀ ਤੇ ਕੈਮਰਾ ਧੋਰ ਰਾਜੂ ਬੋਲ ਕੇ। ਕੱਦ ਇਹਦਾ ਵੀ ਚੰਗਾ, ਸ਼ਾਈਨਿੰਗ ਵੀ ਚੰਗੀ ਆ, ਤੇ ਬਾਕੀ ਥਣ ਦਾ ਸਾਈਜ਼ ਇਹ ਵੀ ਸੋਹਣਾ ਰੱਖੂ। ਇਹਦਾ ਸੂਆ ਕਿਹੜਾ,
ਦੂਜਾ ਸੂਆ ਵੀਰੇ ਗੁਰੀ,
ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਲੈ ਜੂ ਵੀਰੇ, ਹਫਤਾ ਲੈ ਜੂ ਬੱਛੀ ਹਲੇ।
ਤੇ ਬਣੂ ਫੁੱਲ ਹਨਾ,
ਬਣੂ ਬਾਈ, ਬਥੇਰੀ ਬਣੂਗੀ ਹਲ ਤਾਂ ਬੱਛੀ
ਬਣਨ ਬੁਣਨ ਵਾਲੇ ਦਾ ਕੱਢ ਦੂਗੀ ਕੰਡੇ ਥੱਲੇ, ਵੀ ਪਲਾਈ ਪਲੂਈ ਪਈ ਆ। ਸੁਭਾਅ ਦੀ ਕਿਵੇਂ ਰਾਜੂ?
ਬਾਈ, ਠੰਡੀ ਆ ਯਾਰ। ਲੈ ਲੈ ਬਾਈ, ਲੈ, ਐ ਕਿਵੇਂ ਭਾਜੂ ਬਈ ਯਾਰ?
ਰੋਕੀ ਇੱਥੇ ਦਿਖਾਈ, ਚੈੱਕ ਕਰਾ ਦੇ ਮਾੜਾ ਜਿਹਾ। ਰੱਸਾ ਉੱਪਰ ਹੀ ਰੱਖਦਾ, ਭੱਜ ਨਾ ਜਾਵੇ।
ਆ
ਉਹ ਭੱਜਣ ਵਾਲੀ ਨਹੀਂ ਹੈਗੀ ਆਈਟਮ ਨਾ, ਪਛਾਣ ਹੋ ਕੇ ਦਿਖਾਈ ਕਹਿ ਸਾਰੀ ਬੱਚੀ ਐਂ ਖੜੀ ਆ, ਰੱਸਾ ਬਾਈ ਨੇ ਉੱਪਰ ਰੱਖ ਰੱਖਿਆ। ਭੱਜਣ ਭੁੱਜਣ ਵਾਲਾ ਸੀਨ ਨਹੀਂ, ਕਿਉਂਕਿ ਜਿਹੜੇ ਜਾਨਵਰ ਸੁਭਾਅ ਦੇ ਠੰਡੇ ਹੁੰਦੇ ਨੇ ਉਹ ਦੁੱਧ ਵੀ ਯਾਰ ਲੰਬਾ ਟਾਈਮ ਪਾ ਦਿੰਦੇ ਨੇ। ਤੇ ਦੁੱਧ ਇਹਦਾ ਵੀ ਆਪ ਹਰੇ ਬਾਈ ਕਹਿ ਦੂਗਾ ਵੀ ਹਰੇਕ ਦੀ ਕਹਿੰਦਾ ਮੱਝਾਂ ਨਾਲ ਦਾ, ਕਿਉਂਕਿ ਇਹ ਕ੍ਰੋਸ ਅੰਗ ਚ ਆ ਗਈ।
ਕ੍ਰਾਸ ਆ ਬਾਈ, ਕ੍ਰਾਸ ਆ ਬੱਛੀ।
ਦੁੱਧ ਇਹਦਾ ਵੀ ਚਿੱਟਾ ਹੋਊਗਾ। ਘੁਮਾ ਦੇ ਰਾਜੂ,
ਬਾਜਨ ਬਾਜਨ ਵੇਟ, ਬਾਡੀ weight ਕਿੰਨਾ ਬਾਈ ਦੇਖ ਬੱਛੀ ਦਾ।
ਘੁਮਾ ਦੇ ਕਿਰਾ ਰਾਜੂ, ਹੋ ਰਿਹਾ ਘੁਮਾ ਦੇ ਘੁਮਾ ਦੇ। ਤੇ ਨਾੜਾਂ ਵੀ ਆਰਡਰ ਤੇ ਸੋਹਣੀਆਂ ਰੱਖਦੀ ਆ, ਤੇ ਪਲਾਈ ਪਈ ਆ ਹਜੇ।
ਇੱਕ ਬਾਈ ਆਪਣੀ ਪਿਛਲੀ ਵੀਡੀਓ 'ਚ ਵੀ ਦੀ ਬੱਛੀ, ਆਪਾਂ ਉਦੋਂ ਵੀ ਕਿਹਾ ਸੀ ਹਫਤਾ ਲੈ ਜੂ, ਦਸ ਦਿਨ ਲਊਗੀ ਬੱਛੀ, ਹਲੇ ਵੀ ਦਸ ਦਿਨ ਹਫਤਾ ਲੈ ਜੂ ਬਾਈ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ। ਮੇਰੀ ਤਾਂ ਸਿਆਣ ਚ ਹੀ ਨਹੀਂ ਹੈਗੀ।
ਬਾਈ ਇਹ ਪਿਛਲੀ ਵੀਡੀਓ 'ਚ ਆਪਾਂ ਤਾਂ ਦੱਸਾਂਗੇ ਨਾ ਅਗਲੇ ਨੂੰ, ਮੁੱਲ ਲਾਉਂਦੇ ਸੀਗੇ ਪਰ ਆਪਾਂ ਵੇਚੀ ਨਹੀਂ ਬਾਈ।
ਠੀਕ ਆ ਗੱਲ, ਠੀਕ ਆ, ਠੀਕ ਹੈ। ਕਿੰਨੇ ਦੁੱਧ ਦੀ ਉਮੀਦ ਹੈ ਤੂੰ?
ਬਾਈ ਬੱਛੀ ਦੁੱਧ ਦੇ ਦੂ ਸਤਾਈ ਅਠਾਈ ਕਿਲੋ।
ਸਤਾਈ ਅਠਾਈ ਕਿਲੋ, ਪੱਚੀ ਕਿਲੋ ਦਾ ਦੇ ਦੂ ਪੋਲੇ ਹੱਥ ਨਾਲ।
ਹਾਂ ਬਾਈ, ਗਰੰਟੀ ਲੈ ਜੇ ਬੰਦਾ ਬਾਈ ਯਾਰ ਇੰਨੇ ਦੀ ਤਾਂ।
ਠੀਕ ਹੈ ਗੱਲ।
ਹੂੰ
ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦਣਾ, ਇਹ ਇੱਕ ਆਈਡੀਆ ਹੁੰਦਾ ਜਿਵੇਂ ਬਾਈ ਨੇ ਦੱਸਿਆ ਨਾ, ਜਿਵੇਂ ਇਹ ਆ ਗਈ, ਜਿਵੇਂ ਇੱਥੋਂ ਪੋਲੀ ਪੂਲੀ ਹਜੇ ਬਣੂ ਬਹੁਤ ਆ ਆ ਚੀਜ਼, ਕਿਉਂਕਿ ਪਲਾਈ ਬਹੁਤ ਪਈ ਆ।
ਹਾਂ ਬਾਈ। ਬਾਈ ਬਲੀ ਬਣੂਗੀ।
ਤੇ ਨਾਲ ਇਹਦੇ ਇੱਥੋਂ ਕੱਦ ਦਾ ਆਈਡੀਆ ਲਾ ਲਓ ਵੀ ਕੱਦ ਛੋਟੇ ਵਾਲਾ ਸਿਸਟਮ ਨਹੀਂ ਹੈਗਾ ਇਹਦੇ।
ਹੂੰ।
ਰਾਜੂ ਕਿੰਨੇ ਪੈਸੇ ਲੈ ਲਾਂਗੇ ਬਾਈ?
ਬਈ ਇਹ ਪਚਾਸੀ ਹਜ਼ਾਰ ਦੀ ਵੱਛੀ ਦੇ ਦਾਂਗੇ, ਮਾਨਤਾਨ ਮੌਕੇ ਤੇ ਕਰ ਦਾਂਗੇ।
ਮਾਨਤਾਨ ਐਂ ਦੀ ਆਰਡਰ ਵੀ ਦਿਖਾ ਦੇ ਘਰੀ ਆ ਕੇ, ਅੱਗੇ ਪਿੱਛੇ ਦਾ। ਇੱਥੇ ਇੱਥੇ ਖੜੀ ਰਹਿੰਦੇ, ਇੱਥੋਂ ਦਿਖਾ ਦੇ ਗਾਂ ਵਾਲੇ ਬੰਨੇ ਵੀ ਕਿੰਨਾ ਆ ਗਿਆ ਤੇ ਪਿਛਾਂ ਵਾਲੇ ਬੰਨੇ ਵੀ। ਤੇ ਬਾਕੀ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਜਿਵੇਂ ਆ ਪਲਾਈਆਂ ਇਹ ਚ ਬੱਚੀ ਜੇ ਹਲੇ ਬਹੁਤ ਪਈਆਂ, ਬਣੂ ਫੁੱਲ, ਇੱਥੇ ਤੱਕ ਬਣੂਗੀ ਜਦੋਂ ਤਿਆਰ ਹੋਊਗੀ। ਜਿਹੜਾ ਭਰਾ ਲੈ ਗਿਆ ਉਹ ਤੋਂ ਤੁਹਾਨੂੰ ਮੈਂ ਵੀਡੀਓ ਮੰਗਾ ਕੇ ਵੀ ਜੇ ਕੋਸ਼ਿਸ਼ ਰਹੂਗੀ ਵੀ ਸ਼ਾਰਟ ਪਾ ਕੇ ਦਿਖਾ ਦੂੰਗਾ ਇਹਦਾ ਵੀ ਬਣਦੀ ਕਿੰਨੀ ਕਾ ਇਹ।
ਹਾਂ ਬਾਈ, ਬਣੂ ਬਥੇਰੀ ਬਾਈ ਯਾਰ।
ਪਚਾਸੀ ਚੋਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਇਹ ਆ ਗਈ ਤਿੰਨ ਨੰਬਰ ਤੇ। ਤੇ ਹੁਣ ਮਾਰਦੇ ਗਾਰੀ ਜਰਸੀ ਤੇ। ਇਹਨਾਂ ਦਾ ਕੰਮ ਅੱਜ ਕੱਲ ਕਹਿੰਦੇ ਵੀ ਬਲੈਕ ਵਾਲੀ ਹੋਇਆ ਪਿਆ, ਘੱਟ ਹੀ ਮਿਲਦੀਆਂ।
ਦੂਜਾ ਸੂਆ ਵੀਰੇ GuRi ਇਹ, ਹਫਤਾ ਲੈ ਜੂ ਵੀਰੇ।
ਕਿੰਨੇ ਦਿਨ ਪੈਂਡਿੰਗ ਨੇ? ਥਣ ਦਾ ਸਾਈਜ਼ ਇਹਦਾ ਵੀ ਸੋਹਣਾ ਹਨਾ।
ਹਾਂ ਬਾਈ,
ਇਹ ਆ ਗਈ ਵੱਡੇ ਕੱਦ ਵਾਲੀ ਪੰਜਾਬ ਵਾਲੀ ਜਰਸੀ, ਇੱਕ ਹਫਤਾ ਬਾਈ ਕਹਿੰਦਾ ਪੈਂਡਿੰਗ ਆ, ਸੂਆ ਦੂਜਾ ਤੇ ਸ਼ਾਈਨਿੰਗ ਸ਼ੂਨਿੰਗ ਫੁੱਲ ਆ ਗਈ ਬਾਡੀ 'ਚ। ਆਰਡਰ ਸੋਹਣਾ ਬਣਾਊਗੀ ਜਿਹੜੇ ਹਿਸਾਬ ਨਾਲ ਇਹਦਾ ਦਿਨ ਪੈਂਡਿੰਗ ਨੇ।
ਠੰਡੀ ਸੀਲ ਆ ਬਾਈ ਯਾਰ, ਠੰਡੀ ਆ ਬਾਈ ਆ ਦੇ।
ਸੁਭਾਅ ਦੀ ਕਿਵੇਂ ਰਾਜੂ? ਇੱਥੋਂ ਸਾਰੀ ਦਿਖਾ ਦੀ ਗਰੀ ਓਏ, ਖੜਨੀ ਖੁੜਨੀ ਚੈੱਕ ਕਰਾ ਦੀ ਵੱਛੀ ਦੀ ਇੱਥੋਂ ਸਮਾਰ ਕੇ। ਵੱਡੀ ਜਰਸੀ ਆ ਗਈ, ਆ ਗਈ ਛਾਂਟਵੇਂ ਸਰੀਰ 'ਚ, ਚਾਰ ਚੂਰ ਵਾਲੀ ਨਹੀਂ ਹੈਗੀ, ਵਧੀਆ ਚੰਗੇ ਸੇਵਾ ਨਾਲ ਪਲੀ ਹੋਈ ਆ, ਦਾਣੇ ਪਾਊਡਰ ਨਾਲ ਪਲੀ ਹੋਈ ਆ।
ਨਾ ਨਾ ਬਾਈ, ਦਾਣੇ ਤੇ ਪਲੀ ਹੋਈ ਆ ਬੱਚੀ।
ਇੱਕ ਹਫਤਾ ਪੈਂਡਿੰਗ ਆ। ਇਹਦਾ ਦੁੱਧ ਦਾ ਕੀ ਰਿਕਾਰਡ ਦੱਸਿਆ ਰਾਜੂ?
ਦੁੱਧ ਬਈ ਇਹਨੇ ਪਲੂਨ ਨੇ ਪਾਇਆ ਹੋਇਆ ਵੀਹ ਕਿਲੋ।
ਵੀਹ ਕਿਲੋ ਤੇ ਪਾ ਦੂ ਮੱਝਾਂ ਨਾਲ ਦਾ ਹੀ ਹੈ ਨਾ।
ਹਾਂ, ਪਾਊ ਮੱਝਾਂ ਨਾਲ ਦਾ ਬਾਈ,
ਇੱਥੋਂ ਦਿਖਾ ਦੇ ਸਮਾਰ ਕੇ, ਥਣ ਦਾ ਸਾਈਜ਼ ਵੀ ਮੱਝਾਂ ਨਾਲ ਦਾ। ਤੇ ਉਰਲੇ ਬੰਨਿਓ ਗਹਿਰੀ ਸਾਰੀ ਦਿਖਾ ਦੀ ਬੱਚੀ, ਲੰਬਾਈ ਲੰਬੂਈ ਦਿਖਾ ਦੀ ਹੋਈ ਰਾਜੂ ਬੰਨੇ, ਇੱਥੋਂ ਦਿਖਾ ਦੇ। ਕੀਨੀ ਸ਼ਕੂਨੀ ਵਾਲੇ ਮਾਮਲੇ 'ਚ ਲੰਬੀ ਲੰਬੀ ਕੱਦ ਕਾਠ ਨਾਲ ਵਾਲੀ ਬੈਠ ਦੇ ਏੜ ਗੇੜੀ ਆ, ਕੱਦ ਛੋਟਾ ਨਹੀਂ ਹੈਗਾ। ਜਿਵੇਂ ਜਰਸੀਆਂ ਨਿੱਕੀਆਂ ਨਿੱਕੀਆਂ ਹੁੰਦੀਆਂ ਹਿਮਾਚਲ ਵਾਲੀਆਂ, ਉਹ ਸੀਨ ਨਹੀਂ ਹੈਗਾ। ਪੰਜਾਬ ਵਾਲੀ ਜਰਸੀ ਆ, ਵੱਡੀ ਜਰਸੀ ਆ ਤੇ ਸ਼ਾਈਨਿੰਗ ਵਾਲੀ ਆ, ਚਮਕ ਵਾਲੀ।
ਪੰਜਾਬ ਵਾਲੀ ਆ ਬਾਈ ਯਾਰ, ਚਮਕ ਵਾਲੀ ਬਾਈ।
ਇਹਦਾ ਰਾਜੂ ਕੀ ਰੇਟ ਰਹੂਗਾ?
ਬਾਈ ਫਿਕਸ ਰੇਟ ਹੀ ਇਹਦਾ ਪੈਂਹਠ ਹਜ਼ਾਰ ਰੁਪਿਆ, ਪੈਂਹਠ ਦੀ ਦੇ ਦਾਂਗੇ ਬਾਈ।
ਪੈਂਹਠ ਦੀ ਦੇ ਦਾਂਗੇ। ਅਜੇ ਬੱਚੀ ਲਿਜਾ ਕੇ ਯਾਰ ਕੋਈ ਚਾਰ ਦਿਨ ਸਾਂਭ ਕੇ ਵਪਾਰੀ ਵੀ ਇਹ ਚੋਂ ਕਮਾਈ ਕਰ ਸਕਦਾ, ਇਹਦੇ ਚੋਂ ਵਪਾਰੀ ਸੱਜਣ ਵੀ ਕਮਾ ਸਕਦਾ ਪੈਸੇ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਹੁਣ ਇਹ ਚਾਰ ਦਿਨ ਸਾਂਭ ਕੇ ਬੌਲੇ 'ਚ ਕਿੱਥੇ ਵਿਕੂਗੀ, ਚੰਗੀ ਕਮਾਈ ਦੇ ਕੇ ਜਾਊਗੀ ਵੇਚਣ ਵਾਲੇ ਭਰਾ ਨੂੰ।
ਹਾਂ ਵੀਰੇ ਹਾਂ, ਸਹੀ ਗੱਲ ਆ ਬਾਈ, ਚੰਗੀ ਕਮਾਈ ਵਾਲੀ ਬਾਈ।
ਤੇ ਜੇ ਕਿ ਕੋਈ ਜੋੜਾ ਲੈਂਦਾ ਤਾਂ ਜੋੜੇ ਨਾਲ ਬਾਈ ਕਹਿੰਦਾ ਆ ਐਚ ਐਫ ਚੰਗੀ ਕੁਆਲਿਟੀ ਦੀ ਬੱਚੀ ਆ, ਜੇ ਕਿਸੇ ਨੇ ਜੋੜਾ ਲੈਣਾ ਤਾਂ ਇਹ ਬੱਚੀ ਬਾਈ ਕਹਿੰਦਾ ਆਪਾਂ ਜੋੜੇ ਦੇ ਨਾਲ ਫ੍ਰੀ ਦੇ ਦਾਂਗੇ, ਜੇ ਕੋਈ ਭਰਾ ਜੋੜਾ ਲੈ ਕੇ ਜਾਊਗਾ।
ਬੱਚੀ ਫ੍ਰੀ ਦਵਾਂਗੇ ਬਾਈ ਆਪਾਂ ਇਹ।
ਤੇ ਧੋਰ ਦੇ ਨਾਲ ਵਾਲੀ ਆ ਵੀ। ਇਹਦਾ ਸੂਆ ਕਿਹੜਾ ਰਾਜੂ?
ਇਹਦਾ ਵੀ ਦੂਜਾ ਵੀਰੇ,
ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਵੀ ਲੈ ਜੂ ਬਾਈ ਦਸ ਦਿਨ ਬੱਚੀ।
ਇਹ ਦਸ ਦਿਨ ਕੱਢ ਦੂ ਹਨਾ, ਥੋੜੀ ਜ਼ਿਆਦਾ ਕੱਚੀ ਆ ਇਹਨੂੰ।
ਹਾਂ ਬਾਈ।
ਤੇ ਸ਼ਾਈਨਿੰਗ ਸ਼ੂਨਿੰਗ ਇਹ ਵੀ ਬਹੁਤ ਆ, ਕੁਛ ਲਾਉਂਦੇ ਤਾਂ ਨਹੀਂ ਤੁਸੀਂ ਲਿਆ ਕੇ ਹੈ?
ਨਾ ਬਾਈ, ਹੱਥ ਫੇਰ ਕੇ ਦੇਖ ਲੈ ਯਾਰ।
ਮਾ ਤੇਲ ਤੂਲ ਲਾਉਂਦੇ ਹੋ ਕਦੇ ਨਹੀਂ?
ਨਾ ਨਾ ਬਾਈ,
ਠੀਕ ਲੱਗ ਰਿਹਾ ਸਿਸਟਮ। ਮਾ ਸ਼ਾਈਨਿੰਗ ਸ਼ੂਨਿੰਗ ਆ ਜਾਂਦੀ ਇੰਨੀ, ਕੋਈ ਛੜਕਦਾ ਨਾ ਹੋਵੇ ਰਾਜੂ ਲਿਆ ਕੇ।
ਨਾ ਬਾਈ।
ਠੀਕ ਹੈ ਗੱਲ। ਇਹਦੇ ਆ ਗਏ ਦਸ ਦਿਨ ਪੈਂਡਿੰਗ, ਥੋੜੀ ਜਿਹੀ ਕੱਚੀ ਆ, ਤਿਆਰ ਹੋ ਜੂਗੀ। ਤੇ ਹੈਗੀ ਇਹ ਵੀ ਜਾਨ ਵਾਲੀ ਆ, ਵਜਨ ਵਜੂਦ ਵਾਲੀ ਆ, ਕੱਦ ਇਹਦਾ ਵੀ ਚੰਗਾ ਤੇ ਲੰਬੀ ਲੰਬੀ ਵੀ ਫੁੱਲ ਆ। ਰਾਜੂ ਸੁਭਾਅ ਦੀ ਕਿਵੇਂ ਆ ਇਹ?
ਬਾਈ ਇਹ ਵੀ ਠੰਡੀ ਆ ਜਮੀ ਸੁਭਾਅ ਦੀ ਤਾਂ।
ਠੰਡੀ ਸੀਲ ਬਿਲਕੁਲ, ਲੱਤ ਲੁੱਤ ਵਾਲਾ ਕੰਮ ਤਾਂ ਨਹੀਂ। ਇੱਥੋਂ ਦਿਖਾ ਦੀ ਮੇਰੀ ਬਈ। ਲੈ ਆ ਬਾਈ, ਦੰਦ ਤਾਂ ਨਹੀਂ ਦੇਖੇ ਕਿਸੇ ਗਾਂ ਦੇ ਆਪਾਂ?
ਨਾ ਵੀਰੇ, ਦੰਦ ਨਹੀਂ ਦੇਖਿਆ ਆਪਾਂ, ਐਵੇਂ ਝੂਠ ਮਾਰੀਏ।
ਠੀਕ ਆ ਗੱਲ, ਦੰਦ ਬਾਈ ਕਹਿੰਦਾ ਕਰੇ ਨਹੀਂ ਚੈੱਕ, ਪਰ ਵੱਛੀ ਇਹ ਵੀ ਚੰਗੀ ਆ। ਇੱਥੋਂ ਕੇਰਾਂ ਗੇੜਾ ਹੋਰ ਦਵਾ ਦਿਆ ਇਹਨੂੰ। ਇਹਦਾ ਦੁੱਧ ਦਾ ਕੀ ਰਿਕਾਰਡ ਦੱਸਿਆ?
ਵੀ ਇਹਨੇ ਵੀਹ ਕੁ ਕਿਲੋ ਦੁੱਧ ਦਿੱਤਾ ਹੈ ਇਹਨੇ ਵੀ ਵੱਛੀ ਨੇ।
ਠੀਕ ਆ ਗੱਲ। ਆ ਲੈ ਆ ਲੈ ਆ ਕਮਾ ਕੇ। ਇਹਦੇ ਪੈਸੇ ਕਿੰਨੇ ਲਵਾਂਗੇ ਰਾਜੂ?
ਇਹ ਵੀ ਪੈਂਹਠ ਹਜ਼ਾਰ ਦੀ ਦੇ ਦਾਂਗੇ ਬਈ ਯਾਰ ਵੱਛੀ।
ਦੋਨੇ ਪੈਂਹਠ ਪੈਂਹਠ ਦੀ, ਨਾਲ ਉਹ ਵੱਛੀ ਵੀ ਦੇਵਾਂਗੇ ਇੱਕ, ਉਹਦੇ ਅੱਡ ਤਾਂ ਨਹੀਂ ਮੰਗਦਾ?
ਪੈਂਹਠ ਪੈਂਹਠ ਹਜ਼ਾਰ ਦੀਆਂ ਦੇ ਦਾਂਗੇ ਦੋਹੇ। ਨਾਲ ਆ ਵੱਛੀ ਫ੍ਰੀ ਦੇ ਦਾਂਗੇ ਬਈ। ਨਾ ਬਈ ਨਾ, ਜਿਹੜਾ ਜੋੜਾ ਲਊਗਾ ਉਹਨੂੰ ਫ੍ਰੀ ਦਵਾਂਗੇ ਬਈ ਆ ਵੱਛੀ ਵਿੱਚ ਵਾਲੀ।
ਹਾਂ, ਆ ਮਿਲੂਗੀ ਜੋੜੇ ਨਾਲ। ਉਹ ਕਿਤੇ ਤੁਸੀਂ ਕਹਦੋ ਵੀ ਕੱਲੀ ਕੱਲੀ ਨਾਲ ਮਿਲ ਜੂਗੀ, ਕੱਲੀ ਕੱਲੀ ਨਾਲ ਨਹੀਂ ਮਿਲਣੀ।
ਕੱਲੀ ਨਾਲ ਕੱਲੀ ਨਾਲ ਨਹੀਂ ਬਈ,
ਰਾਜੂ ਕਹਿੰਦਾ ਮਿਲੂਗੀ ਜੋੜੇ ਨਾਲ, ਤੇ ਜੋੜਾ ਦੁੱਧ ਵੀ ਚੰਗਾ ਪਾ ਦੂਗਾ। ਜਿਵੇਂ ਪਹਿਲਣਾ ਦਾ ਬਾਈ ਨੇ ਵੀਹ ਵੀਹ ਦੱਸਿਆ ਹੈ, ਤੁਸੀਂ ਚਲੋ ਵੱਧ ਨਾ ਮੰਨੋ, ਚਾਲੀ ਕਿਲੋ ਹੀ ਮੰਨ ਕੇ ਲੈ ਜਾਓ ਜੋੜਾ, ਚਾਲੀ ਪੰਤਾਲੀ ਕਿਲੋ। ਤੇ ਬਾਕੀ ਫੈਟ ਆ ਜਿਹੜੀ ਇਹਨਾਂ ਦੀ, ਫੈਟ ਵੀ ਚੰਗੀ ਹੁੰਦੀ ਆ, ਫੈਟ ਹੁੰਦੀ ਆ ਮੱਝਾਂ ਦੇ ਏੜ ਗੇੜ।
ਮੈਸਾਂ ਨਾਲ ਦਾ ਹੁੰਦਾ ਬਈ ਯਾਰ।
ਤੇ ਹੁਣ ਕਹਿੰਦੀ ਆ ਵੱਛੀ ਤੇ ਮਾਰਦੇ, ਪਹਿਲਾਂ ਫੇਸ ਤੇ ਹੀ ਮਾਰਦੇ ਯਾਰ ਇਹਦੇ ਕੈਮਰਾ। ਤੋਰ ਰਾਜੂ ਖੋਲ ਕੇ ਓਏ। ਕਿੰਨੇ ਕੁ ਮਹੀਨਿਆਂ ਦੀ ਆ?
ਖੀਰੀ ਆ ਬਈ, ਖੀਰੀ ਆ ਵੱਛੀ ਬਈ ਇਹ।
ਦੰਦਾਂ 'ਚ ਤਾਂ ਨਹੀਂ?
ਨਾ ਨਾ ਬਈ, ਖੀਰੀ ਆ।
ਇਹ ਬਾਅਦ ਚੋਂ ਆ ਕੇ ਮੂੰਹ ਪੱਟ ਲੈ, ਕੋਈ ਦੰਦਾਂ 'ਚ ਨਿਕਲਿਆ ਹੋਵੇ। ਚੈੱਕ ਕਰਾ ਦੇ ਕਰੀ ਇੱਕ ਵਾਰੀ, ਆ ਲਿਆ ਨੇੜੇ ਲਾ ਦੇ। ਕਈ ਵਾਰੀ ਹੁੰਦਾ ਅਗਲੇ ਨੂੰ ਵੀ ਕਿਤੇ ਦੰਦਾਂ 'ਚ ਹੋਵੇ, ਰਾਜੂ ਐਵੇਂ ਕਹਿੰਦਾ ਹੋਵੇ।
ਸਹੀ ਗੱਲ ਆ ਬਈ।
ਤੋਰ ਇਹਨੂੰ। ਕਿਹੜੇ ਸੀਮਨ ਦੀ ਐਂ ਤਾਂ ਨਹੀਂ ਪਤਾ?
ਸੀਮਨ ਨਹੀਂ ਭਰਾਵਾ ਆਪਾਂ ਪੁੱਛਿਆ, ਬਾਕੀ ਜਿਹੜਾ ਬੰਦਾ ਲਊਗਾ ਉਹਨੂੰ ਆਪਾਂ ਪੁੱਛ ਕੇ ਦੱਸ ਦਾਂਗੇ।
ਠੀਕ ਹੈ ਗੱਲ। ਇਹ ਭੱਜੂਗੀ ਹੈ ਨਾ, ਛੱਡ ਦੇ ਇਹਨੂੰ ਖੁੱਲੀ ਇੱਥੇ ਕੋਈ ਨਹੀਂ। ਵਿਊ ਕਰਕੇ ਦਿਖਾ ਦੀ ਯਾਰ ਇੱਥੋਂ। ਸੀਮਨ ਬਾਈ ਕਹਿੰਦਾ ਆਪਾਂ ਨੂੰ ਡਿਟੇਲ ਨਹੀਂ ਪਤਾ ਇਹਦੀ, ਪੁੱਛ ਕੇ ਦੱਸ ਦਾਂਗੇ ਜਿਹੜੇ ਭਰਾ ਨੇ ਲਿਜਾਣੀ ਆ। ਤੇ ਥਣ ਰਾਜੂ ਸਿੰਗਲ ਚਾਰ ਹੀ ਨੇ ਇਹਦੇ, ਫਾਲਤੂ ਤਾਂ ਨਹੀਂ ਲੱਗਿਆ ਕੋਈ?
ਸਿੰਗਲ ਚਾਰ ਹੀ ਨੇ ਬਈ ਯਾਰ। ਨਾ ਬਈ ਨਾ।
ਇਹਦੀ ਮਾਂ ਦਾ ਕੀ ਰਿਕਾਰਡ ਦੱਸਿਆ?
ਮਾਂ ਦਾ ਹੈਗਾ ਬਈ ਅਠਾਈ ਤੀਹ ਕਿਲੋ ਦਾ।
ਠੀਕ ਆ ਗੱਲ, ਬਸ ਛੱਡ ਦੇ ਕੋਈ, ਲੈ ਆ ਇੱਧਰ। ਮਾਂ ਦਾ ਰਿਕਾਰਡ ਆ ਗਿਆ ਅਠਾਈ ਤੀਹ ਕਿਲੋ ਦਾ। ਬਾਕੀ ਵੱਛੀ ਪ੍ਰਿੰਟ ਵਾਈਜ਼ ਵੀ ਸੋਹਣੀ ਆ ਤੇ ਫੇਸ ਵਾਲੇ ਪੱਖ ਤੋਂ ਵੀ ਬਿਊਟੀ 'ਚ ਵੀ ਚੰਗੀ ਆ, ਤੇ ਬਾਕੀ ਮਜ਼ਬੂਤ ਸਟਰਕਚਰ ਦੀ ਬਣੂਗੀ, ਚੰਗੇ ਵਜਨ ਵਜੂਦ ਵਾਲੀ ਬਣੂ, ਲੈਗ ਸਕੋਰ ਵਾਲੇ ਪੱਖ।
ਬਾਈ ਬਾਜਨ ਭੋਜਨ ਵੀ ਬਹੁਤ ਆ ਬੱਚੀ ਦਾ। ਆ ਦੇਖੀ ਬਈ ਝੋਲੀ ਦੇਖੀ ਕਿੰਨੀ ਕੱਢੀ ਹੋਈ ਆ ਹੁਣੀ ਵੱਛੀ ਨੇ।
ਇਹਦੇ ਰਾਜੂ ਕਿੰਨੇ ਪੈਸੇ ਲਵਾਂਗੇ ਆਪਾਂ
ਬੱਤੀ ਹਜ਼ਾਰ ਦੀ ਦੇ ਦਾਂਗੇ ਬਈ ਵੱਛੀ ਇਹ ਪੂਰੇ ਦੀ।
ਪੂਰੇ ਦੀ?
ਬਾਕੀ ਮੌਕੇ ਤੇ ਮਾਨ ਤਾਨ ਕਰ ਦਾਂਗੇ ਬੰਦੇ ਦਾ ਆਪਾਂ।
ਥੋੜਾ ਬਹੁਤ ਮਾਨਤਾਨ। ਨੰਬਰ ਬੋਲ ਦੇ ਤੇਰਾ।
ਉਨਾਸੀ ਸੱਤ ਸੌ ਉਨਤਾਲੀ ਬਾਨਵੇਂ ਅੱਠ ਸੌ ਚੌਦਾਂ ਜੀ।
ਉਨਾਸੀ ਸੱਤ ਸੌ ਉਨਤਾਲੀ ਬਾਨਵੇਂ ਅੱਠ ਸੌ ਚੌਦਾਂ ਬਾਈ ਦਾ ਨੰਬਰ ਆ। ਇੱਕ ਤਾਂ ਐਚ ਐਫ ਵੱਛੀ ਦਿਖਾਈ ਆ ਤੇ ਦੋ ਵਿਖਾਈਆਂ ਇੱਧਰ ਜਰਸੀ 'ਚ ਪੈਂਦੀਆਂ ਨੇ, ਤੇ ਨਾਲ ਐਚ ਐਫ ਕ੍ਰੋਸ ਆ ਗਈ, ਇੱਕ ਐਚ ਐਫ ਕ੍ਰੋਸ ਹੋਰ ਆ ਗਈ ਨਾਲ, ਤੇ ਇੱਕ ਦਿਖਾਈ ਆ girlandocow ਵਾਲੀ ਵੱਛੀ। ਇਹਨਾਂ ਚੋਂ ਜਿਹੜੀ ਵੀ ਤੁਹਾਨੂੰ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ, ਚੈੱਕ ਕਰਕੇ, ਪਾਸ ਕਰਕੇ ਰਾਜੂ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।